Sarpanch Jarmal Singh ਕਤਲਕਾਂਡ ਜਿਸ ਨੂੰ ਲੈ ਕੇ ਆਮ ਆਦਮੀ ਪਾਰਟੀ ਤੇ ਕਾਂਗਰਸ ਆਮੋ ਸਾਹਮਣੇ ਨਜ਼ਰ ਆਏ ਨੇ। ਮੰਤਰੀ laljit bhullar ਨੇ ਕਾਂਗਰਸੀਆਂ ਨਾਲ ਮੁਲਜ਼ਮ ਹੀਰਾ ਰਾੜੀਆ ਦੀਆਂ ਤਸਵੀਰਾਂ ਦਿਖਾਈਆਂ ਨੇ। ਉਹਨਾਂ ਕਿਹਾ ਕਿ ਭੁੱਲਰ ਨੇ ਵੜਿੰਗ, ਚੰਨੀ ਅਤੇ ਹਰਮਿੰਦਰ ਗਿੱਲ ਨਾਲ ਤਸਵੀਰਾਂ ਜੋ ਹੈ ਸਾਂਝੀਆਂ ਕੀਤੀਆਂ ਨੇ। ਜੋ laljit bhullar ਨੇ ਉਹਨਾਂ ਵੱਲੋਂ ਤਸਵੀਰਾਂ ਦਿਖਾਈਆਂ ਗਈਆਂ ਨੇ ਮੁਲਜ਼ਮ ਦੀਆਂ ਕਾਂਗਰਸੀਆਂ ਦੇ ਨਾਲ। ਹੀਰਾ ਰਾੜੀਆ ਸਰਪੰਚ ਕਤਲਕਾਂਡ 'ਚ ਮੁਲਜ਼ਮ ਹੈ, ਭੁੱਲਰ ਵੱਲੋਂ ਇਹ ਬਿਆਨ ਦਿੱਤਾ ਗਿਆ ਹੈ। ਕਾਂਗਰਸ ਅਪਰਾਧੀਆਂ ਦੀ ਪੁਸ਼ਤ ਪਨਾਹੀ ਕਰ ਰਹੀ ਹੈ, laljit bhullar ਕਹਿੰਦੇ ਹੋਏ ਨਜ਼ਰ ਆਏ ਨੇ। ਹੀਰਾ ਰਾੜੀਆ ਤੇ ਕਈ ਅਪਰਾਧਿਕ ਮਾਮਲੇ ਦਰਜ ਨੇ। ਹਰਮਿੰਦਰ ਗਿੱਲ ਦੇ ਹੀਰਾ ਰਾੜੀਆ ਰਾੜੀਆ ਨਾਲ ਪਰਿਵਾਰਕ ਸਬੰਧ ਨੇ, ਇਸ ਗੱਲ ਦਾ ਵੀ ਜ਼ਿਕਰ ਕੀਤਾ ਗਿਆ ਹੈ। ਇਸ ਵਿਚਾਲੇ ਕਾਂਗਰਸ ਆਗੂ ਤੇ ਸਾਬਕਾ ਐਮਐਲਏ ਹਰਮਿੰਦਰ ਗਿੱਲ ਨੇ ਪਲਟਵਾਰ ਕੀਤਾ ਹੈ ਤੇ ਮੰਤਰੀ laljit bhullar ਦੀ ਇਸ ਗੱਲ ਦਾ ਜਵਾਬ ਦਿੱਤਾ ਗਿਆ ਤੇ ਕਿਹਾ ਗਿਆ ਕਿ ਮੰਤਰੀ ਝੂਠ ਬੋਲ ਰਹੇ ਨੇ, ਕਿਸੇ ਹੋਰ ਕੇਸ 'ਚ ਹੀਰਾ ਰਾੜੀਆ ਗ੍ਰਿਫਤਾਰ ਹੈ, laljit bhullar ਤੇ ਮਾਣਹਾਨੀ ਦਾ ਕੇਸ ਕਰਾਂਗਾ। ਤਾਂ ਸਿੱਧੇ ਤੌਰ ਤੇ ਆਮ ਆਦਮੀ ਪਾਰਟੀ ਤੇ ਕਾਂਗਰਸ ਇਸ ਕਤਲਕਾਂਡ ਤੇ ਆਮੋ ਸਾਹਮਣੇ ਨਜ਼ਰ ਆ ਰਹੇ ਨੇ, ਕਿਉਂਕਿ ਇੱਕ ਵੱਡਾ ਕਤਲਕਾਂਡ ਜੋ ਕਿ ਅੰਮ੍ਰਿਤਸਰ ਦੇ ਇੱਕ ਰਿਜ਼ੋਰਟ 'ਚ ਹੁੰਦਾ ਹੈ। ਸਰਪੰਚ ਜਰਮਲ ਸਿੰਘ ਮੌਜੂਦਾ ਆਮ ਆਦਮੀ ਪਾਰਟੀ ਦੇ ਸਰਪੰਚ ਸਨ, ਜਿਨ੍ਹਾਂ ਦਾ ਕਤਲ ਕਰ ਦਿੱਤਾ ਜਾਂਦਾ। ਤੇ ਇਸ ਵਿਚਾਲੇ ਹੁਣ ਆਮ ਆਦਮੀ ਪਾਰਟੀ ਤੇ ਕਾਂਗਰਸ ਆਮੋ ਸਾਹਮਣੇ ਨਜ਼ਰ ਆਏ ਨੇ, ਕਿਉਂਕਿ ਮੰਤਰੀ laljit bhullar ਵੱਲੋਂ ਕਾਂਗਰਸੀਆਂ ਨਾਲ ਮੁਲਜ਼ਮ ਦੀਆਂ ਤਸਵੀਰਾਂ ਦਿਖਾਈਆਂ ਗਈਆਂ, ਜਿਸ ਦਾ ਨਾਮ ਮੁਲਜ਼ਮ ਹੀਰਾ ਰਾੜੀਆ ਦੱਸਿਆ ਜਾ ਰਿਹਾ ਹੈ, ਜੋ ਕਿ ਮੰਤਰੀ laljit bhullar ਦਾ ਕਹਿਣਾ ਹੈ ਕਿ ਇਹ ਕਤਲਕਾਂਡ 'ਚ ਮੁਲਜ਼ਮ ਹੈ ਮੁਲਜ਼ਮ ਹੀਰਾ ਰਾੜੀਆ। ਦੂਜੇ ਪਾਸੇ ਜੋ ਸਾਬਕਾ ਐਮਐਲਏ ਹਰਮਿੰਦਰ ਗਿੱਲ ਨੇ, ਉਹਨਾਂ ਦਾ ਖਾਸ ਤੌਰ ਤੇ ਕਹਿਣਾ ਹੈ ਕਿ ਮੰਤਰੀ ਝੂਠ ਬੋਲ ਰਹੇ ਨੇ। ਸਿੱਧੇ ਤੌਰ ਤੇ ਇਲਜ਼ਾਮਾਂ ਨੂੰ ਨਕਾਰਿਆ ਗਿਆ ਤੇ ਕਿਹਾ ਗਿਆ ਕਿ ਹੀਰਾ ਰਾੜੀਆ ਕਿਸੇ ਹੋਰ ਕੇਸ 'ਚ ਗ੍ਰਿਫਤਾਰ ਹੈ ਤੇ ਇਹ ਵੀ ਕਿਹਾ ਕਿ ਮੰਤਰੀ laljit bhullar ਤੇ ਉਹ ਮਾਣਹਾਨੀ ਦਾ ਕੇਸ ਕਰਨਗੇ।
ਦਰਜ ਹੋਇਆ ਵਾ ਇੱਕ ਵੈਪਨ ਫੜੇ ਜਾਣ ਦਾ, ਨਾ ਕਿ ਜਰਮਲ ਸਿੰਘ ਸਰਪੰਚ ਦਾ ਪਰਚਾ ਦਰਜ ਹੋਇਆ। ਉਹ ਬਿਲਕੁਲ ਐਫ ਆਈ ਆਰ ਇਹਨਾਂ ਕੋਲ ਮੰਗਾ ਕੇ ਉਹਦੀ ਛਾਣਬੀਣ ਕਰ ਲਓ। ਜੇ ਤੇ ਜਰਮਲ ਸਿੰਘ, ਮੈਂ ਕਹਿੰਦਾ ਕਿ ਪੁਲਿਸ ਵਾਲੇ ਕਹਿਣ ਕਿ ਜਰਮਲ ਚ ਇਨਵੋਲਵ ਤੇ ਉਹਦੀ ਉਹਦੇ ਖਿਲਾਫ ਕਾਰਵਾਈ ਕਰੋ ਜੀ, ਮੈਨੂੰ ਕੀ ਇਤਰਾਜ਼ ਆ ਜੀ? ਜੇ ਕਿਸੇ ਕ੍ਰਿਮੀਨਲ ਐਕਟੀਵਿਟੀ ਸ਼ਾਮਲ ਆ ਤਾਂ ਉਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ, ਉਹ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਮੈਂ ਕਿਸੇ ਨਾਲ ਕੋਈ ਕਿਸੇ ਦੀ ਪੁਸ਼ਤ ਪਨਾਹੀ ਨਹੀਂ ਕਰਦਾ, ਕਿਸੇ ਦੀ ਸਪੋਰਟ ਨਹੀਂ ਕਰਦਾ। ਮੈਨੂੰ ਬਿਲਕੁਲ ਅਸਲੀਅਤ ਤੱਥ ਸਾਹਮਣੇ ਹੋਣੇ ਚਾਹੀਦੇ ਆ। ਪੁਲਿਸ ਵਾਲੇ ਇਸ ਗੱਲ ਨੂੰ ਕਲੀਅਰ ਕਰਨ ਕਿ ਉਹਦੇ ਕਿਹੜੇ ਕਿਹੜੇ ਇਨਵੋਲਵਮੈਂਟ, ਉਹਦੇ ਖਿਲਾਫ ਇੱਕ ਨਹੀਂ ਦਸ ਐਫ ਆਈ ਆਰ ਦਰਜ ਕਰਨ।
ਤੁਸੀਂ ਕਹਿ ਰਹੇ ਹੋ ਕਿ ਮਾਮਲਾ ਦਰਜ ਹੋਇਆ ਹੈ ਪਰ ਸਰਪੰਚ ਜਰਮਲ ਸਿੰਘ ਕਤਲਕਾਂਡ ਦੇ ਬਾਬਤ ਉਹ ਵਾਲਾ ਪਰਚਾ ਨਹੀਂ ਹੈ। ਚਲੋ ਅਸੀਂ ਹੋਰ ਜਾਣਕਾਰੀ ਲੈਣੇ।
ਬਿਲਕੁਲ, ਮੈਂ ਬਾਕੀ ਪਰਚਿਆਂ ਦੀ ਗੱਲ ਨਹੀਂ ਕਰਦਾ ਕਿ ਬਾਕੀ ਪਰਚੇ ਨਹੀਂ, ਮੈਂ ਉਸ ਪਰਚੇ ਦੀ ਗੱਲ ਕਰਦਾ। ਜੇ ਉਸ ਕੇਸ ਦੇ ਵਿੱਚ ਇਹਦੀ ਇਨਵੋਲਵਮੈਂਟ ਹੋਵੇ ਤੇ ਉਹਦੇ ਵਿੱਚ ਵੀ ਇਹਨੂੰ ਗ੍ਰਿਫਤਾਰ ਕਰਕੇ ਇਹਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ। ਮੈਂ ਇਸ ਗੱਲ ਦੀ ਸਪੋਰਟ ਨਹੀਂ ਕਰਦਾ, ਜੇ ਉਹ ਗਲਤ ਕੰਮ ਕਰਦਾ ਤਾਂ ਉਹਦੇ ਖਿਲਾਫ ਕਾਰਵਾਈ।
ਲਾਲਜੀਤ ਸਿੰਘ ਭੁੱਲਰ ਮੰਤਰੀ ਸਾਡੇ ਨਾਲ ਜੁੜੇ ਹੋਏ ਨੇ, ਤੁਹਾਡੀ ਅਸੀਂ ਗੱਲ ਵੀ ਕਰਵਾਨੇ। ਉਹ ਕਹਿ ਰਹੇ ਨੇ ਕਿ ਸਰਪੰਚ ਕਤਲਕਾਂਡ 'ਚ ਹੀ ਮਾਮਲਾ ਦਰਜ ਹੋਇਆ ਹੈ ਕਿਉਂਕਿ ਵੈਪਨਸ ਮੁਲਜ਼ਮਾਂ ਨੂੰ ਪ੍ਰੋਵਾਈਡ ਕਰਵਾਏ ਗਏ ਸੀ ਹੀਰਾ ਰਾਬੜੀਆ ਦੇ।
ਤੁਸੀਂ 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 ਐਂ ਕਰੋ ਜੀ, ਤੁਸੀਂ ਪੁਲਿਸ ਅਫਸਰ ਕਿਸੇ ਵੀ ਐਸਐਸਪੀ ਤਰਨਤਾਰਨ ਜਾਂ ਕਿਸੇ ਨਾਲ ਗੱਲ ਕਰ ਲਓ, ਜੇ ਉਹ ਕਹਿੰਦੇ ਨੇ ਕੋਈ ਹੈਗਾ ਦਰਜ, ਕਾਰਵਾਈ ਜੋ ਮਰਜ਼ੀ ਕਰਨ, ਮੈਨੂੰ
ਚਲੋ ਅਸੀਂ ਜਵਾਬ ਲੈਣੇ, ਜਵਾਬ ਲੈਣੇ। ਗਿੱਲ ਜੀ ਜਵਾਬ ਲੈਣੇ ਜੀ। ਭੁੱਲਰ ਜੀ।
ਮੈਮ, ਮੈਂ ਤੁਹਾਨੂੰ ਐਫ ਆਈ ਆਰ ਪਾਉਣਾ ਵਾ, ਬਾਰਾਂ ਤਰੀਕ ਨੂੰ ਐਫ ਆਈ ਆਰ ਦਰਜ ਹੋਈ ਹੈ ਪੱਟੀ ਸਿਟੀ ਥਾਣੇ ਦੇ ਵਿੱਚ। ਉਹਦੇ ਵਿੱਚ ਪ੍ਰੋਪਰ ਲਿਖਿਆ, ਇਹ ਆਪ ਮੰਨਿਆ ਮੁੰਡਾ ਤੇ ਜਿਹੜੇ ਮੁੰਡਿਆਂ ਨੇ ਇਹਦਾ ਨਾਂ ਲਿਆ ਵੀ ਅਸੀਂ ਇਤੋਂ ਵੈਪਨ ਲਏ ਆ, ਇਹਨੇ ਹੀਰਾ ਰਾੜੀਆਂ ਨੇ ਆਪ ਕਿਹਾ ਵਾ ਵੀ ਮੈਂ ਵੈਪਨ ਇਹਨਾਂ ਨੂੰ ਦਿੱਤੇ ਆ, ਤੂੰ ਤਫਰੀਦੀ ਮੇਰੇ ਘਰ ਆਉਂਦੇ ਰਹੇ ਆ, ਪ੍ਰਭ ਦਾਸੂਵਾਲ ਮੇਰੇ ਘਰ ਆਉਂਦੇ, ਸਾਰੀਆਂ ਗੱਲਾਂ ਮੰਨਿਆ। ਐਫ ਆਈ ਆਰ ਮੈਂ ਤੁਹਾਨੂੰ ਨਕਲ ਪਾ ਦੇਣਾ, ਉਹ ਜਨਤਕ ਕਰੋ ਕਰੋ, ਮੈਂ ਉਹਨੂੰ ਪਾਰਟੀ ਤੋਂ ਬਾਹਰ ਕਰੂੰਗਾ।
ਪੁਲਿਸ ਅਫਸਰ ਨੂੰ ਲਾਈਨ ਤੇ ਲਿਆਣ ਕੇ ਉਹਨਾਂ ਨੂੰ ਪੁੱਛ ਲਓ ਤੇ ਗੱਲ ਆਪੇ ਪਤਾ ਲੱਗ ਜੂਗਾ ਜੀ। ਜੇ ਕਿਸੇ ਗੱਲ 'ਚ
ਜਿਹੜਾ ਕੋਈ
ਨਹੀਂ ਗਿੱਲ ਜੀ, ਮੰਤਰੀ ਕਹਿ ਰਹੇ ਨੇ ਕਿ ਇਹ ਸਰਪੰਚ ਜੋ ਜਰਮਲ ਸਿੰਘ ਸਰਪੰਚ ਹੈ, ਉਸ ਕਤਲਕਾਂਡ 'ਚ ਐਫ ਆਈ ਆਰ ਹੋਈ ਹੈ।
ਹਰਮਿੰਦਰ ਸਿੰਘ ਗਿੱਲ
ਮੰਤਰੀ ਨੇ ਇੱਕ ਅਹੁਦੇ ਤੇ ਬੈਠੇ ਹੋਏ ਨੇ,
ਕਾਰਵਾਈ ਕਰਨੀ ਚਾਹੀਦੀ ਹੈ ਨਾ ਜੀ, ਉਹਦੀ ਗ੍ਰਿਫਤਾਰੀ
ਕਾਰਵਾਈ ਹੋਊਗੀ, ਪਰ ਤੁਸੀਂ ਇਹ ਦੱਸੋ ਕਿ ਪਰਚੇ ਸੱਚੇ ਹੋਏ ਕਿ ਝੂਠੇ ਹੋਏ ਆ?
ਪੱਟੀ ਥਾਣੇ ਦੇ ਵਿੱਚ ਉਹਦਾ ਕੇਸ।
ਮੈਡਮ, ਇਹਨੂੰ ਹਰਮਿੰਦਰ ਗਿੱਲ ਨੂੰ ਪੁੱਛੋ ਤੇ ਪਰਚੇ ਸੱਚੇ ਹੋਏ ਕਿ ਝੂਠੇ ਹੋਏ ਆ, ਇਹ ਪੁੱਛੋ।
ਗਿੱਲ ਜੀ, ਇਹ ਜੋ ਪਰਚਿਆਂ ਬਾਰੇ ਪੁੱਛ ਰਹੇ ਨੇ ਮੰਤਰੀ ਜੀ, ਪੁੱਛ ਰਹੇ ਨੇ ਕਿ ਇਹ ਸੱਚੇ ਸੀ ਕਿ ਝੂਠੇ ਸੀ?
ਮੈਡਮ ਜੀ, ਉੱਤੇ ਪਰਚਾ ਦਰਜ ਆ ਪੱਟੀ ਜੇ ਜਰਮਲ ਸਰਪੰਚ ਦਾ ਇਸ਼ੂ ਤੇ ਅੰਮ੍ਰਿਤਸਰ ਪਰਚਾ ਦਰਜ ਕਰਕੇ ਉਹਦੀ ਗ੍ਰਿਫਤਾਰੀ ਪਾ ਕੇ ਲੈ ਜਾਓ, ਮੈਨੂੰ ਕੀ ਇਤਰਾਜ਼ ਹੈ ਕਿਸੇ ਗੱਲ 'ਚ ਜੀ?
ਹੂੰ
ਮੈਨੂੰ ਮੈਨੂੰ ਤੁਹਾਡੇ ਬਾਰੇ ਬੋਲਦਿਆਂ ਨੂੰ ਅੱਜ ਦੋ ਸਾਲ ਨਹੀਂ, ਚਾਰ ਸਾਲ ਨਹੀਂ, ਅੱਠ ਸਾਲ ਹੋ ਗਏ ਆ। ਤੁਸੀਂ ਜਨਤਕ ਕਰੋ।
ਕੋਈ ਗੱਲ ਨਹੀਂ, ਮੈਂ ਤਾਂ ਤੁਹਾਡੇ ਚਿੱਕੜ 'ਚ ਪੈਣਾ ਹੀ ਨਹੀਂ ਚਾਹੁੰਦਾ, ਜੋ ਤੁਸੀਂ ਚਿੱਕੜ ਖਿਲਾਰਨ ਦੇ।
ਤੂੰ ਤੇ ਆਪ ਚਿੱਕੜਿਆ, ਤੂੰ ਆਪ ਚਿੱਕੜਿਆ, ਤੂੰ ਆਪ ਚਿੱਕੜਿਆ।
ਜਿਹੜਾ ਕੋਈ ਪੋਲੀਟੀਕਲ ਕੰਮ ਕਰਦੇ, ਇਹਨਾਂ ਗੱਲਾਂ ਦਾ ਕੁਝ ਨਹੀਂ ਪਿਆ।
ਤੂੰ ਬੰਦਾ ਆਪ ਗੰਦ ਬੰਦਾ, ਤੂੰ ਚਿੱਕੜ, ਤੂੰ ਆਪ ਚਿੱਕੜਿਆ ਜਿਹੜਾ ਦੂਜੇ ਨੂੰ ਚਿੱਕੜ ਦੱਸਦਾ।
ਬੇੜਾ ਗਰਕ ਕਰਤਾ ਸਾਡੇ ਇਲਾਕੇ ਦੇ।
ਬੇੜਾ ਤੂੰ ਗਰਕ ਕਰਤਾ, ਅੱਤਵਾਦੀ ਤੂੰ ਬੰਦਾ, ਗੱਲਾਂ ਕਰਦਾ। ਦਰਬਾਰ ਸਾਹਿਬ ਤੇ ਤੂੰ ਹੱਥ ਖੜੇ ਕਰਕੇ ਬਾਹਰ ਆਇਆ, ਉਦੋਂ ਟੌਟੀਆਂ ਕਰਦਾ ਰਿਹਾ ਤੂੰ।
ਇਹ ਤਾਂ ਇਹ ਤਾਂ ਇਹ ਤਾਂ
ਤੂੰ ਟੌਟੀ ਨਹੀਂ ਕਰਦਾ ਰਿਹਾ?
ਹੱਥ ਖੜੇ ਕਰਨ ਦੀ ਗੱਲ ਕਰਦਾ, ਉੱਥੇ ਜਾ ਕੇ ਰਿਕਾਰਡ 'ਚ ਵੇਖ ਲੈ ਕਿਹੜਾ ਹੱਥ ਖੜੇ ਕਰ ਗਿਆ ਤੇ ਕਿਹੜਾ ਮਰਿਆ।
ਤੂੰ ਕਰਕੇ ਹੱਥ ਖੜੇ, ਤੇਰੀ ਫੋਟੋ ਰਿਕਾਰਡ ਆ, ਤੇਰੀ ਫੋਟੋ ਹੈਗੀ ਚੁਰਾਸੀ 'ਚ ਤੂੰ ਦਰਬਾਰ ਸਾਹਿਬ ਤੋਂ ਹੱਥ ਖੜੇ ਕਰਕੇ ਬਾਹਰ ਆਇਆ।
ਇਹ ਅਸਲ ਦੇ ਵਿੱਚ ਮੈਂ ਨਿਊਜ਼ ਚੈਨਲ ਤੇ ਦੱਸਣਾ ਚਾਹੁੰਦਾ, ਇਹ ਬੰਦਾ ਨਸ਼ੇੜੀ ਕਿਸਮ ਦਾ ਬੰਦਾ ਹੈ। ਇਹਦਾ
ਮੈਂ ਡੋਪ ਟੈਸਟ ਕਰਾਉਣਾ।
ਭੁੱਲਰ ਜੀ, ਹਰਮਿੰਦਰ ਗਿੱਲ ਜੀ, ਮੈਂ ਦਰਖਾਸਤ ਕਰਾਂਗੀ ਕਿ ਥੋੜਾ ਜਿਹਾ ਸ਼ਬਦਾਂ ਦੀ ਮਰਿਆਦਾ
ਮੈਂ ਹੁਣੇ ਕਰਾਉਣਾ, ਆਓ ਮੇਰੇ ਨਾਲ, ਆਓ ਆਓ ਮੇਰੇ ਨਾਲ।
ਟੈਸਟ ਦਾ ਪਤਾ ਲੱਗ ਜੂ।
ਮੈਂ ਤੇਰੇ ਨਾਲ ਚੱਲਦਾ, ਤੂੰ ਆ ਜਾ ਟਾਈਮ ਤੇ, ਮੈਂ ਤੇਰੇ ਨਾਲ ਚੱਲਦਾ, ਮੈਂ ਹੁਣੇ ਕਰਾਉਣਾ
ਡੋਪ ਟੈਸਟ।
ਮੈਂ ਤੇਰੇ ਨਾਲ ਚੱਲਦਾ, ਮੈਂ ਹੁਣੇ ਚੱਲਦਾ ਤੇਰੇ ਨਾਲ।
ਮੇਰੇ ਨਾਲ ਚੱਲਣਾ
ਤੈਨੂੰ ਹੁਣ ਗੱਲ ਨਹੀਂ ਆਉਂਦੀ, ਤੂੰ ਗੱਲਾਂ ਬਦਲਦਾ। ਮੈਂ ਤੇਰੇ ਨਾਲ ਚੱਲਦਾ ਹੁਣੇ, ਦਸ ਟਾਈਮ ਦੇ।
ਕੋਈ ਨਹੀਂ, ਚੱਲਦੇ ਆ, ਚੱਲਦੇ ਆ ਆਪਾਂ।
ਚੱਲ ਦੇ ਟਾਈਮ, ਮੈਂ ਤੇਰੇ ਨਾਲ ਚੱਲਦਾ।
ਓਕੇ,
ਹੁਣੇ ਟਾਈਮ ਦੇ, ਮੈਂ ਹੁਣੇ ਚੱਲਦਾ ਤੇਰੇ ਨਾਲ।
ਨੂੰ ਬੁਲਾ ਕੇ ਉਹਨਾਂ ਦਾ ਵਰਸ਼ਨ ਲੈ ਕੇ ਸਾਰੇ ਕੇਸ ਤੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰੋ। ਇਸ ਬਹਿਸ ਵਿੱਚ ਕੋਈ ਫਾਇਦਾ ਨਹੀਂ, ਤੁਸੀਂ ਪੁਲਿਸ ਅਫਸਰ ਨੂੰ ਬੁਲਾ ਕੇ
ਨਹੀਂ ਗਿੱਲ ਜੀ, ਨਹੀਂ ਗੱਲਬਾਤ ਅਸੀਂ ਉਹੀ।